ਹਾਂਜੀ ਦੋਸਤੋ, ਸਾਰੇ ਵੀਰਾਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। ਉਮੀਦ ਹੈ ਤੁਸੀਂ ਸਾਰੇ ਠੀਕ ਹੋਵੋਗੇ। ਮੈਂ ਤੁਹਾਡਾ ਛੋਟਾ ਭਰਾ ਅੰਮ੍ਰਿਤਪਾਲ ਸਿੰਘ ਬੱਬੂ ਤੇ ਆਪਾਂ ਖੜੇ ਤਲਵੰਡੀ ਸਾਬੋ ਟਰੈਕਟਰਾਂ ਦੀ ਮੰਡੀ ਤੇ, ਜੋ ਕਿ ਹਰ ਬੁੱਧਵਾਰ ਹੁੰਦੀ ਹੈ। ਬਾਈ ਬਾਬਲੀ ਆਪਣੇ ਨਾਲ ਘੁੰਮਣ ਕਲਾਂ। ਸਤਿ ਸ਼੍ਰੀ ਅਕਾਲ ਬਾਈ ਬਾਬਲੀ।
ਹੋਰ ਬਾਈ, ਸਤਿ ਸ਼੍ਰੀ ਅਕਾਲ ਬਾਈ, ਸਤਿ ਸ਼੍ਰੀ ਅਕਾਲ।
ਠੀਕ ਹੈ ਬਾਬਲੀ ਬਾਈ?
ਵਧੀਆ, ਬਹੁਤ ਵਧੀਆ ਬਾਈ ਜੀ, ਬਹੁਤ ਵਧੀਆ।
ਠੀਕ ਹੈ ਜੀ। ਤੇ ਅੱਜ ਕਿੰਨੀਆਂ ਟਰਾਲੀਆਂ ਲੈ ਕੇ ਆਏ ਬਾਈ ਜੀ?
ਅੱਜ ਆਪਣੇ ਕੋਲ ਪੰਜ ਟਰਾਲੀਆਂ ਜੀ, ਛੇ ਸੀਗੀਆਂ, ਇੱਕ ਤੁਰ ਗਈ ਤੂੰ ਪਹਿਲਾਂ।
ਠੀਕ ਹੈ ਬਾਈ ਜੀ। ਠੀਕ ਹੈ ਜੀ।
ਹਾਂ, ਪੰਜ ਰਹਿ ਗਈਆਂ ਵੀਰੇ।
ਤੇ ਵਧੀਆ ਸੇਲ ਚੱਲ ਰਹੀ ਹੈ ਬਾਈ ਜੀ?
ਹਾਂਜੀ ਹਾਂਜੀ, ਬਹੁਤ ਵਧੀਆ ਵੀਰ ਜੀ, ਬਹੁਤ ਵਧੀਆ
ਠੀਕ ਹੈ ਜੀ। ਜਿਹੜੀ ਚਾਦਰ ਲਾਉਣੇ ਬਾਈ ਜੀ, ਕਿਸੇ ਵੀ ਤਰ੍ਹਾਂ ਦੀ ਗਰੰਟੀ ਹੈ ਬਾਈ ਜੀ?
ਬਾਈ। ਗਰੰਟੀ ਹੋਊਗੀ ਟਾਟਾ ਦੀ, ਜਮਾ ਐਨ ਜਮਾ, ਕੋਈ ਚੱਕਰ ਹੀ ਨਹੀਂ।
ਠੀਕ ਹੈ ਬਾਈ ਜੀ, ਗਰੰਟੀ ਵਾਲੀਆਂ ਟਰਾਲੀਆਂ ਨੇ।
ਹਾਂਜੀ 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 ਹਾਂਜੀ।
ਠੀਕ ਹੈ ਜੀ। ਤੇ ਕਿਹੜੀ ਕਿਹੜੀ ਚਾਦਰ ਚ ਤਿਆਰ ਕਰਦੇ ਨੇ ਬਾਈ ਜੀ?
ਜਿਸਤੀ ਚ ਤੇ ਟਾਟਾ ਚ ਹੀ ਹੁੰਦੀਆਂ ਆਪਣੇ ਕੋਲੇ ਜੀ।
ਠੀਕ ਹੈ, ਜੱਸੀ ਤੇ ਟਾਟਾ ਤੇ।
ਹਾਂਜੀ।
ਠੀਕ ਹੈ ਜੀ। ਤੇ ਆਹ ਟਰਾਲੀ ਬਾਰੇ ਗੱਲਬਾਤ ਕਰਦੇ ਹਾਂ ਆਪਾਂ।
ਇਹ ਟਰਾਲੀ ਵੀਰੇ ਆਪਣੀ ਟੌਪ ਮਾਡਲ ਦੇ ਵਿੱਚ ਆ ਗਈ, ਡਬਲ ਗੱਟੇ ਦੇ ਵਿੱਚ, ਮੱਸੀ ਹੁੱਕ ਦੇ ਵਿੱਚ ਆ ਗਈ ਵੀਰੇ।
ਠੀਕ ਹੈ ਜੀ। ਠੀਕ ਹੈ, ਮੱਸੀ ਹੁੱਕ ਦੇ ਵਿੱਚ।
ਇਹਦੇ ਪਾਈਪ ਲੁਕਣ ਵਾਲਾ ਸਿਸਟਮ ਆ ਗਿਆ ਵੀਰੇ ਆਹ, ਕਿਉਂਕਿ ਜ਼ਿਮੀਦਾਰ ਨੂੰ ਇੱਥੇ ਲੋਕ ਲੱਗ ਸਕਦਾ।
ਠੀਕ ਹੈ ਜੀ। ਠੀਕ ਹੈ ਜੀ। ਠੀਕ ਹੈ ਜੀ। ਜਿਮੀ
ਜ਼ਿਆਦਾਤਰ ਟਰੈਕਟਰ ਵੈਸੇ ਆਪਣੇ ਵੀਰ ਭਰਾਵਾਂ ਕੋਈ ਨਵੀਂ ਆ।
ਠੀਕ ਹੈ ਜੀ। ਉਹ ਜ਼ਿਮੀਦਾਰ ਦੀ ਪਾਈਪ ਨੂੰ ਹੁੱਕ ਲੱਗ ਲੋਕ ਲੱਗਦਾ ਤਾ।
ਹਾਂ ਹਾਂ, ਟਰਾਲੀ ਨੂੰ ਮੰਨ ਕੇ ਚੱਲੋ ਵੀ।
ਠੀਕ ਹੈ ਜੀ।
ਹਾਂ ਹਾਂ
ਠੀਕ ਹੈ ਜੀ। ਮੈਂ ਬਾਈ ਕਹਿੰਦਾ ਜ਼ਿਮੀਦਾਰ ਨੂੰ ਲੋਕ ਲੱਗ ਸਕਦਾ ਗਾ।
ਹਾਂ
ਤੇ ਆਏ ਹੁਣ ਟਾਇਰਾਂ ਦੀ ਗੱਲ ਕਰਦੇ ਹਾਂ ਬਾਈ ਜੀ।
ਹਾਂ।
ਤੇ ਜੇ ਟਾਇਰਾਂ ਦੀ ਗੱਲ ਕਰੀਏ ਬਾਈ ਜੀ, ਟਾਇਰ।
ਟਾਇਰ ਇਹਦੇ ਵੀਰ ਜੀ ਬਹੁਤ ਵਧੀਆ ਨੇ ਐਮ ਆਰ ਐਫ ਦੇ, ਹਜ਼ਾਰ ਵੀਹ ਦੇ ਟਾਇਰ ਆ ਗਏ ਜੀ।
ਠੀਕ ਹੈ ਜੀ। ਠੀਕ ਹੈ ਜੀ।
ਤਿੰਨ ਸਰੀਆਂ ਦੇ ਵਿੱਚ ਆ ਗਈ ਟਰਾਲੀ ਇਹ।
ਠੀਕ ਹੈ ਜੀ।
ਹਾਂਜੀ ਹਾਂਜੀ ਬਾਈ ਜੀ,
ਚਲੋ ਬਾਕੀ ਦੇਖ ਸਕਦੇ ਹੋਗੇ। ਤੇ ਸਿੰਗਲ ਟਾਇਰ ਚ ਆ ਗਏ ਬਾਈ ਜੀ?
ਸਿੰਗਲ ਟਾਇਰ ਦੇ ਵਿੱਚ ਆ ਗਈ ਬਾਈ ਜੀ।
ਠੀਕ ਹੈ ਜੀ। ਤੇ ਸਿੰਗਲ ਟਾਇਰ ਦੇ ਵਿੱਚ ਕੜੇ ਵਾਲੇ ਰਿਮ ਆ ਗਏ। ਜੇ ਬਾਈ ਜੀ ਟਾਇਰ ਨਾ ਲੈਣੇ ਹੋਣ ਅਗਲੇ ਨੇ?
ਹਾਂਜੀ ਹਾਂਜੀ, ਤਾਂ ਛੇ ਹਜ਼ਾਰ ਰੁਪਏ ਕੱਟ ਹੋ ਜੂ ਬਾਈ ਜੀ।
ਠੀਕ ਹੈ ਜੀ।
ਹਾਂਜੀ ਹਾਂਜੀ,
ਤੇ ਲਓ ਵੀ ਵਿੱਚੋਂ ਦਿਖਾਉਣੇ ਤੁਹਾਨੂੰ ਟਰਾਲੀ।
ਹਾਂ
ਲੈ ਵੀ ਲੋਕ ਲੱਗਿਆ, ਇਹ ਸੇਲ ਹੋਈ ਹੋਈ ਹੈਗੀ ਨਾ।
ਹਾਂਜੀ ਹਾਂਜੀ ਹਾਂਜੀ, ਸੇਲ ਹੋ ਗਈ ਬਾਈ ਜੀ। ਨੰਬਰ ਆਪਣਾ ਆ ਚੱਲ ਰਿਹਾ ਵੀਰੇ,
ਪਚੱਤਰ ਅੱਠ ਉਨਾਨਵੇਂ ਉਨਾਨਵੇਂ ਪੰਜ ਸੌ ਬਾਰਾਂ।
ਬਾਨਵੇਂ ਉਨਾਨਵੇਂ। ਹਾਂਜੀ ਹਾਂਜੀ।
ਟਰਾਲੀ ਦੀ ਬਾਈ ਜੀ ਫੋਟੋ ਲਿਆਓ, ਜਿੱਦਾਂ ਦੀ ਟਰਾਲੀ ਕਹੋਗੇ ਉਦਾਂ ਦੀ ਟਰਾਲੀ ਤਿਆਰ ਹੋ ਜੀ।
ਆਹ ਦੇਖੋ ਜੀ, ਇਹਦੇ ਆਪਾਂ ਆ ਵੀਲ ਕੱਪ ਵਗੈਰਾ ਹੋਰ ਪਾਤੇ ਸੋਹਾਂ ਜੀ।
ਲੈ ਵੀ ਵਿੱਚੋਂ ਦਿਖਾ ਦੀ ਤੁਹਾਨੂੰ ਟਰਾਲੀ। ਇੱਕ ਗੱਲ ਆ ਬਾਬੂ ਜੀ, ਟਰਾਲੀਆਂ ਤਾਂ ਬਥੇਰੀਆਂ ਆਉਣਗੀਆਂ ਨਾ, ਜੇ ਸੋਹਣੀ ਨਾ ਲੱਗੇ ਉਹਦੇ ਵਰਗਾ ਸਵਾਦ ਨਹੀਂ ਆਉਂਦਾ।
ਉਹਦੇ ਵਰਗਾ ਸਵਾਦ ਨਹੀਂ ਆਉਂਦਾ ਬਾਈ ਜੀ। ਜੇ ਜੱਚੀ ਨਾ ਟਰਾਲੀ ਆ, ਬਿਨਾਂ ਜੋੜ ਵਾਲਾ ਫਰਸ਼ ਆ ਗਿਆ ਬਾਈ ਜੀ, ਸਾਰਾ ਅੱਠ ਗੇਜ ਦੇ ਵਿੱਚ ਚਲਾਉਣੇ ਆਪਾਂ ਜੀ।
ਠੀਕ ਹੈ ਜੀ। ਠੀਕ ਹੈ ਜੀ।
ਹਾਂਜੀ ਹਾਂਜੀ ਬਾਈ ਜੀ,
ਚਲੋ ਵੀ ਬਾਕੀ ਚੈੱਕ ਕਰ ਲਓ ਬਾਈ ਜੀ। ਤੇ ਟਾਟਾ ਦੀਆਂ ਮੋਹਰਾਂ ਹੋਣਗੀਆਂ ਬਾਈ ਚਾਦਰਾਂ ਤੇ?
ਸਾਰੀ ਟਾਟਾ ਦੀਆਂ ਮੋਹਰਾਂ ਨੇ, ਕੋਈ ਦਿੱਕਤ ਵਾਲੀ ਗੱਲ ਨਹੀਂ।
ਠੀਕ ਹੈ। ਜੇ ਜੇ ਰੰਗ ਨਾ ਕਰਵਾਉਣਾ ਹੋਵੇ, ਬਿਨਾਂ ਰੰਗ ਵਾਲੀਆਂ ਲੈਣੀਆਂ ਹੋਣ ਬਾਈ ਜੀ?
ਫਿਰ ਤਿੰਨ ਹਜ਼ਾਰ ਰੁਪਏ ਕੱਟ ਹੋ ਜੂਗਾ ਜੀ।
ਠੀਕ ਆ ਜੀ। ਤੇ ਡਿਮਾਂਡ ਦੀ ਗੱਲ ਕਰੀਏ ਬਾਈ ਇਹਦੀ ਬਬਲੀ?
ਇੱਕ ਲੱਖ ਬਵੰਜਾ ਹਜ਼ਾਰ ਰੁਪਏ ਜੀ।
ਇੱਕ ਲੱਖ ਬਵੰਜਾ ਹਜ਼ਾਰ ਰੰਗ ਸਮੇਤ।
ਹਾਂਜੀ,
ਲਓ ਬਈ, ਇਹ ਰੰਗ ਸਮੇਤ ਹੈਗੀ ਆ ਇੱਕ ਲੱਖ ਬਵੰਜਾ ਹਜ਼ਾਰ ਰੁਪਇਆ।
ਬਵੰਜਾ ਜੀ।
ਤੇ ਇਹ ਕਿੰਨੇ ਸਰੀਆਂ ਚ ਆ ਗਈ ਬਾਈ ਜੀ?
ਇਹ ਦੋ ਸਰੀਆਂ ਚ ਆ ਗਈ ਬਾਈ ਜੀ।
ਕਿੰਨੇ ਬਾਈ ਕਿੰਨੇ ਦੀ ਆ ਗਈ ਜੀ?
ਇਹ ਗਿਆਰਾਂ ਫੁੱਟ ਲੰਮੀ ਆ ਗਈ ਵੀਰੇ, ਛੇ ਫੁੱਟ ਚੌੜੀ ਆ ਗਈ।
ਠੀਕ ਹੈ ਜੀ। ਤੇ ਭਾਰ ਕਿੰਨਾ ਰਹੂਗਾ ਬਾਈ ਜੀ?
ਇਹ ਸੋਲਾਂ ਕੁ ਲੀਟਰ ਹੋਊਗਾ ਜੀ।
ਸਟਾਰਟਿੰਗ weight ਵੀਰੇ?
ਸਟਾਰਟਿੰਗ ਆਪਣਾ ਚੌਦਾਂ ਤੋਂ ਸਟਾਰਟ ਆ ਜੀ, ਸਿਰਾ ਕੋਈ ਨਹੀਂ।
ਠੀਕ ਹੈ ਜੀ। ਸਿਰਾ ਕੋਈ ਨਹੀਂ ਹੈਗਾ, ਜਿੰਨੇ ਮਰਜ਼ੀ ਵਾਲੀ ਬਣਾ ਲਿਓ।
ਹਾਂਜੀ ਹਾਂਜੀ
ਟਰਾਲੀ ਬਣਾਉਣੀ ਆ, ਟਰਾਲਾ ਬਣਾਉਣੇ ਹੋ, ਠੀਕ ਹੈ। ਸਕਰੀਨ ਉੱਪਰ ਨੰਬਰ ਹੈਗਾ ਬਾਈ ਦਾ, ਕੰਟੈਕਟ ਕਰ ਸਕਦੇ ਹੋ।
ਹਾਂਜੀ ਹਾਂਜੀ
ਇਹ ਆਏਗੀ ਬਾਈ ਜੀ ਬਿਨਾਂ ਕਲਰ ਵਾਲੀ, ਤਿੰਨ ਤਿੰਨ ਸਰੀਆਂ ਚ ਨੇ ਬਾਈ ਜੀ।
ਹਾਂਜੀ ਹਾਂਜੀ।
ਠੀਕ ਹੈ ਜੀ। ਕਿੰਨੇ ਚੈਨਲ ਲੱਗੇ ਹੋਣਗੇ ਬਾਈ ਜੀ?
ਇਹਦੇ ਪੰਦਰਾਂ ਚੈਨਲ ਜੀ।
ਪੰਦਰਾਂ ਚੈਨਲ ਤੇ ਬਾਰਾਂ ਦੀ ਟਰਾਲੀ ਬਾਈ ਜੀ, ਗਿਆਰਾਂ ਦੀ, ਗਿਆਰਾਂ ਸੇ ਦੀ ਚ।
ਗਿਆਰਾਂ ਛੇ ਜੀ।
ਲਓ ਬਾਈ ਜੀ, ਇਹਦੇ ਵਿੱਚ ਟਰਾਲੀਆਂ ਸਾਰੀਆਂ ਸੇਮ ਹੋਣਗੀਆਂ, ਬਾਡੀ ਜਿਵੇਂ ਕਹੀਏ ਆਪਾਂ ਉਹ ਅਲੱਗ-ਅਲੱਗ ਹੋਊਗੀ, ਡਿਜ਼ਾਈਨਿੰਗ ਦਾ ਹਰੇਕ 'ਚ ਫਰਕ ਹੋਊਗਾ।
ਡਿਜ਼ਾਈਨਿੰਗ ਦਾ ਫਰਕ ਹੋਊ ਬਾਈ ਜੀ। ਹਾਂਜੀ ਹਾਂਜੀ।
ਲਓ ਬਾਈ ਜੀ, ਇਹ ਟਰਾਲੀ ਦੇਖ ਸਕਦੇ ਹੋ ਕਿ ਬਾਈ ਜੀ, ਤੇ ਇਹਦੇ ਵੀ ਕੜੇ ਵਾਲੇ ਰਿੰਬ ਆ ਗਏ। ਤੇ ਇਹ ਡਬਲ ਟਾਇਰੀ ਵੀ ਹੋ ਜੂ ਬਾਈ?
ਡਬਲ ਟਾਇਰ ਵੀ ਹੋ ਜੂ ਬਾਈ ਜੀ।
ਠੀਕ ਹੈ ਜੀ, ਆਹ ਲਾਤੇ ਜੀ ਹਨਾ, ਇਹ ਐਂਗਲ ਲਾ ਤੇ
ਹਾਂਜੀ ਹਾਂਜੀ ਹਾਂਜੀ। ਨਾ ਇਹ ਨਾਲ ਦੇ ਕੋਈ ਚੱਕਰ ਗੱਲ ਨਹੀਂ, ਰਿੰਬ ਦੂਜੇ ਪੈ ਜਾਣਗੇ ਜੀ, ਹੋਊਗੀ।
ਠੀਕ ਹੈ ਜੀ, ਦੂਰ ਵਾਲੇ।
ਹਾਂਜੀ ਹਾਂਜੀ।
ਠੀਕ ਹੈ ਜੀ, ਲੈ ਵੀ ਜੀ। ਤੇ ਹਾਂ ਹੱਬ ਕਿਹੜੀ ਹੋਊਗੀ ਜੀ?
ਇਹਦੇ ਹੱਬ ਅੱਠ ਨਟੀ ਜੀ।
ਠੀਕ ਹੈ ਜੀ, ਅੱਠ ਨਟੀ ਵੀ ਹੁੰਦੀ ਹੈ ਤੇ ਦਸ ਨਟੀ।
ਦਸ ਨਟੀ ਵੀ, ਛੇ ਸੌ ਤਿਰਾਸੀ ਨੰਬਰ ਵਾਇਰਿੰਗ ਪਊਗਾ ਜੀ।
ਠੀਕ ਹੈ ਜੀ, ਹੱਬ ਕਿਹੜੀ ਹੁੰਦੀ ਹੈ ਬਾਈ ਜੀ?
ਹੱਬ ਇਹਦੇ ਸਟੀਲੀ ਹੱਬਾਂ ਆ ਗਈਆਂ ਜੀ।
ਸਟੀਲੀ ਹੱਬ ਹੁੰਦੀ ਹੈ। ਤੇ ਘੋੜੇ ਵਾਲੀਆਂ ਬਾਈ ਜੀ?
ਹਾਂਜੀ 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 ਬਾਈ ਜੀ।
ਲੈ ਵੀ ਘੋੜੇ ਵਾਲੀਆਂ ਹੱਬਾਂ ਹੋਣਗੀਆਂ। ਤੇ ਪੰਪ ਦੀ ਬਾਈ ਜੀ
ਤੇ ਪੰਪ ਦੀ ਵੀ ਤਿੰਨ ਸਾਲ ਦੀ ਗਰੰਟੀ ਆਪਣੀ।
ਕਿੰਨੇ ਸਟੇਜ ਦਾ ਬਾਈ ਜੀ?
ਇਹਦੇ ਬਾਈ ਜੀ ਦੋ ਸਟੇਜ ਪੰਪ ਆ, ਪੱਚੀ ਟਨ ਦਾ ਪੰਪ ਆ, ਵੱਡਾ ਪੰਪ ਲੱਗਿਆ ਜੀ ਇਹਦੇ,
ਠੀਕ ਹੈ ਜੀ, ਲੈ ਵੀ ਪੰਪ ਦਿਖਾ ਦਿਓ। ਠੀਕ ਹੈ ਜੀ, ਪੰਪ ਦਿਖਾ ਦਿਓ ਯਾਰ ਪ੍ਰੀਤ।
ਦਿਖਾ ਦੇ।
ਲੈ ਵੀ ਦੋ ਸਟੇਜ ਦਾ ਪੰਪ ਲੱਗਿਆ ਤੇ ਗਾਰੰਟੀ ਬਾਈ ਜੀ
ਤਿੰਨ ਸਾਲ ਦੇ ਪੰਪ ਦੇ ਆਪਣੀ ਕੋਈ।
ਤਿੰਨ ਸਾਲ ਦੀ ਗਾਰੰਟੀ ਹੈ ਬਾਈ ਜੀ। ਆਮ ਤੁਹਾਨੂੰ ਗਾਰੰਟੀ ਮਿਲੂਗੀ ਕਿਤੋਂ ਵੀ ਜਾਓਗੇ ਛੇ ਮਹੀਨਿਆਂ ਦੀ, ਸਾਲ ਦੀ, ਤੇ ਬਾਈ ਕਹਿੰਦਾ ਤਿੰਨ ਸਾਲਾਂ ਦੀ।
ਹਾਂਜੀ ਹਾਂਜੀ।
ਚਲੋ ਬਾਈ ਜੀ, ਇਹ ਵੀ ਆ ਗਏ ਮੱਸੀ ਹੁੱਕ ਦੇ ਵਿੱਚ। ਤੇ ਬਾਕੀ ਦੇਖ ਸਕਦੇ ਹੋ ਡਬਲ ਗੱਟ ਆ ਗਿਆ ਬਾਈ ਜੀ।
ਇਹ ਸਾਰੀਆਂ ਬਸ ਆਏ ਮੰਨ ਕੇ ਚੱਲੋ ਭੈਣਾਂ ਹੀ ਆ।
ਠੀਕ ਆ ਜੀ, ਸਾਰੀਆਂ ਪੈਣਗੀਆਂ।
ਆਹ ਟਰਾਲੀ ਦਾ ਫਰਕ ਆ ਗਿਆ ਇਕੱਲਾ, ਇਹ ਸਿੰਗਲ ਕਰਤੇ ਚ ਆ ਗਈ
ਇਹ ਆ ਗਏ ਚੌਦਾਂ ਕੁਇੰਟਲ ਵਾਲੀ ਨਾ ਬਾਈ ਜੀ,
ਇਹ। ਹਾਂ, ਇਹ ਸਾਢੇ ਚੌਦਾਂ ਕੁ ਵੱਟ ਲਪੇਟ ਕਰੂ।
ਸਾਢੇ ਕੁ ਚੌਦਾਂ ਕੁਇੰਟਲ ਹੋਊਗਾ।
ਹਾਂਜੀ।
ਤੇ ਬਾਕੀ ਦੇਖ ਸਕਦੇ ਬਾਈ ਜੀ, ਇਹ ਕਿੰਨੇ ਬਾਈ ਕਿੰਨੇ ਚ ਆ ਗਈ?
ਇਹ ਗਿਆਰਾਂ ਛੇ ਬਸ,
ਤੇ ਬਾੜ
ਬਾਰ ਸਵਾ ਦੋ ਜੀ।
ਸਵਾ ਦੋ ਤੇ ਤਿੰਨ ਫੁੱਟਾ ਬੈੱਡ ਬਾਈ।
ਹਾਂਜੀ ਹਾਂਜੀ ਹਾਂਜੀ।
ਠੀਕ ਆ ਬਾਈ। ਤੇ ਬਾਕੀ ਇਹਦਾ ਤੇ ਇਹਦੀ ਡਿਮਾਂਡ ਬਾਈ ਜੀ
ਇਹਦੀ ਇੱਕ ਲੱਖ ਚਾਲੀ ਕੁ ਹਜ਼ਾਰ ਰੁਪਏ ਕਰਦੇ ਜੀ।
ਇੱਕ ਲੱਖ ਚਾਲੀ ਹਜ਼ਾਰ ਰੁਪਇਆ, ਇੱਕ ਲੱਖ ਤੀਹ ਹਜ਼ਾਰ।
ਚਾਲੀ ਹਜ਼ਾਰ, ਇੱਕ ਲੱਖ ਤੀਹ ਹਜ਼ਾਰ ਦੇ ਦਾਂਗੇ ਜੀ। ਹਾਂਜੀ।
ਠੀਕ ਆ ਜੀ। ਤੇ ਮੇਨ ਲੋਕੇਸ਼ਨ ਬਾਈ?
ਮੇਨ ਲੋਕੇਸ਼ਨ ਆਪਣੀ ਬਾਈ ਜੀ ਤਲਵੰਡੀ ਸਾਬੋ, ਹਰ ਬੁੱਧਵਾਰ ਆਉਣੇ ਆਪਾਂ, ਭਾਰਤੀ ਪੈਟਰੋਲ ਪੰਪ ਦੇ ਸਾਹਮਣੇ ਹੁੰਦੇ ਜੀ ਆਪਾਂ।
ਠੀਕ ਹੈ ਜੀ। ਤੇ ਪਿੰਡ?
ਹਾਂਜੀ। ਪਿੰਡ ਘੁੰਮਣ ਕਲਾਂ ਜੀ, ਜ਼ਿਲ੍ਹਾ ਬਠਿੰਡਾ।
ਠੀਕ ਹੈ ਬਾਈ ਜੀ, ਕਿਸੇ ਵੀ ਤਰ੍ਹਾਂ ਦੀ ਟਰਾਲੀ ਤਿਆਰ ਕਰਵਾਉਣੀ ਹੋਵੇ ਫੋਟੋ।
ਜਿਹੀ ਜੀ ਮਰਜ਼ੀ ਜੀ।
ਠੀਕ ਹੈ ਜੀ, ਠੀਕ ਹੈ ਬਾਈ ਬਾਬਲੀ, ਬਹੁਤ ਬਹੁਤ ਧੰਨਵਾਦ।
ਓਕੇ, ਧੰਨਵਾਦ।
ਚਲੋ ਬਾਈ ਜੀ, ਵੀਡੀਓ ਲਾਈਕ ਕਮੈਂਟ ਸ਼ੇਅਰ ਕਰਨਾ ਨਾ ਭੁੱਲਣਾ। ਸਤਿ ਸ਼੍ਰੀ ਅਕਾਲ, ਧੰਨਵਾਦ।